ਇਹ ਲੋਕ ਮੇਰਾ ਸ਼ਾਮ ਤੱਕ ਮਰਡਰ ਕਰ ਦੇਣਗੇ। ਮੈਨੂੰ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਫੋਨ ਆਇਆ, ਧਮਕੀ ਦਿੱਤੀ ਹੈ, ਠੀਕ ਹੈ, ਕਿ ਆਪਣੇ ਘਰ ਬਹਿ ਜਾ, ਜੇ ਤੂੰ ਕਿਤੇ ਬੂਥਾਂ ਤੇ ਗਿਆ ਤੈਨੂੰ ਗੋਲੀਆਂ ਮਾਰਾਂਗੇ, ਤੇਰਾ ਪਰਿਵਾਰ ਮਾਰ ਦਿਆਂਗੇ।
ਇਹਦੇ ਬਾਰੇ ਤੁਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਨਹੀਂ ਦਿੱਤੀ ਕੋਈ? ਕਿਤੇ ਸ਼ਿਕਾਇਤ
ਕੋਈ ਸੁਣ ਨਹੀਂ ਰਿਹਾ ਮੇਰੀ। ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ। ਮੇਰੇ ਕੋਲ ਸਿਰਫ ਤੇ ਸਿਰਫ ਮੇਰੇ ਲੋਕ ਹੈ, ਤੁਸੀਂ ਲੋਕ ਹੋ, ਬਾਕੀ ਮੇਰੇ ਹਾਲਾਤ ਬਹੁਤ ਬੁਰੇ ਹੈ। ਕੈਂਡੀਡੇਟ ਨੂੰ ਧਮਕੀਆਂ ਦੇ ਰਹੇ ਆ ਕਿ ਗੋਲੀਆਂ ਮਾਰ ਦਿਆਂਗੇ। ਕਿੱਥੇ ਸਰਕਾਰ? ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਸੀ। ਅੱਜ ਗੁੰਡੇ ਲੈ ਕੇ, ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ ਸੀ।
ਤੁਹਾਨੂੰ ਲੱਗਦਾ ਕਿ ਚੁਣਾਵ ਆਯੋਗ ਫੇਲ ਸਾਬਤ ਹੋਇਆ ਲੋਕਤੰਤਰ ਸਾਬਤ ਕਰਨ 'ਚ?
ਫੇਲ, ਮੈਂ ਬਾਰ-ਬਾਰ ਕਹਿ ਰਿਹਾ, ਫੇਲ, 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 ਸਰਕਾਰ ਮੇਰੀ ਫੇਲ, ਕਿਉਂਕਿ ਮੇਰੀ ਲੜਾਈ ਮਹਿੰਦਰ ਭਗਤ ਨਾਲ ਨਹੀਂ ਹੈ, ਮੇਰੀ ਲੜਾਈ ਸਰਕਾਰ ਦੇ ਨਾਲ ਹੈ। ਸਰਕਾਰ ਅੱਜ ਮੈਨੂੰ ਮਰਵਾਉਣਾ ਚਾਹੁੰਦੀ ਹੈ ਕਿਉਂਕਿ ਉਹਨਾਂ ਨੂੰ ਪਤਾ ਲੱਗ ਰਿਹਾ ਉਹਨਾਂ ਦੇ ਜੋ ਹਾਲਾਤ ਹੈ ਅੱਜ ਬੂਥਾਂ ਨੂੰ ਦਿਖਾਈ ਦੇ ਰਹੇ ਹੈ। ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰ ਰਿਹਾ ਕਿ ਐਡੀ ਨਹੇਰੀ ਦੇ ਵਿੱਚ, ਐਡੇ ਤੂਫਾਨ ਦੇ ਵਿੱਚ, ਇਹ ਐਡੇ ਤੂਫਾਨ ਦੇ ਵਿੱਚ ਅੱਜ ਲੋਕ ਨਰਿੰਨੇ ਕਰਨ ਜਾ ਰਹੇ ਆ। ਐਡਾ ਤੂਫਾਨ ਜਿੱਥੇ ਗੁੰਡੇ, ਬਦਮਾਸ਼, ਅੱਜ ਕੁਰਖੇ ਜਿਹੜੇ ਲੋਕ ਅੱਜ ਕੋਈ ਬਠਿੰਡੇ, ਕੋਈ ਮੋਗੇ, ਕੋਈ ਲੁਧਿਆਣਾ, ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਵੈਸਟ ਨੂੰ ਘੇਰਿਆ ਪਿਆ, ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ। ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਦਿਖ ਰਹੀ ਹੈ, ਪਰ ਮੇਰੇ ਲੋਕ ਬਕਾਊ ਨਹੀਂ ਹੈ। ਮੇਰੇ ਲੋਕ ਦੋ ਸੌ ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸੂਟ ਤੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ। ਜਲੰਧਰ ਵੈਸਟ ਦੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ ਉਹ ਕਰੋੜਾਂ ਅਰਬਾਂ ਰੁਪਈਏ ਹੈ। ਅੱਜ ਬੜਾ ਮਨ ਦੁਖੀ ਹੈ ਕਿ ਜਿਸ ਟਾਈਮ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਹੈ, ਤੁਸੀਂ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ, ਸਾਰੇ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ। ਕੱਲ ਕਿੰਨੇ ਬੰਦੇ ਫੜਾਏ ਆ, ਕਿੰਨੇ ਰਾਸ਼ਨ ਫੜਾਇਆ, ਸਾਰਿਆਂ ਨੂੰ ਪੁਲਿਸ ਨੇ ਛੱਡ ਦਿੱਤਾ, ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ। ਪੰਜ ਹਜ਼ਾਰ ਪੈਕਟ ਕੱਲ ਰਾਸ਼ਨ ਦਾ ਫੜਿਆ, ਪੱਚੀ ਸੌ ਕੱਲ ਸੂਟ ਫੜਿਆ, ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ ਉਹ ਕਿਸ ਮੂੰਹ ਨਾਲ ਵੋਟ ਮੰਗ ਰਹੇ ਆ? ਸ਼ਰਮ ਚਾਹੀਦੀ ਹੈ। ਮੈਂ ਇਹੀ ਕਵਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ, ਮੇਰੇ ਕੋਲ ਸ਼ਰਾਬ ਵੀ ਨਹੀਂ ਸੀ, ਮੇਰੇ ਕੋਲ ਸੂਟ ਵੀ ਨਹੀਂ ਸੀ, ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵੈਸਟ ਤੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ। ਸ਼ਾਇਦ ਮੈਂ ਵੀ ਆਪਣੇ ਆਪ 'ਚ ਡਾਵਾਂਡੋਲ 'ਚ ਕਿਤੇ ਬੈਕਫੁੱਟ ਤੇ ਚਲਾ ਜਾਂਦਾ, ਕਿਉਂਕਿ ਮੈਨੂੰ ਡਰ ਬਹੁਤ ਅੱਜ ਮੈਨੂੰ ਧਮਕੀਆਂ ਆ ਰਹੀਆਂ, ਲੋਕ ਮਾਰਨ ਦੀ ਧਮਕੀਆਂ ਦੇ ਰਹੇ ਆ, ਮੇਰੇ ਫੋਨਾਂ ਤੇ ਫੋਨ ਕਰ ਰਹੇ ਆ। ਮੇਰਾ ਫੋਨ ਦਈਓ, ਫੋਨ। ਇਹ ਦੇਖੋ ਕਿੱਦਾਂ ਦੇ ਹਾਲਾਤ ਬਣੇ ਆ।
ਮਾਈਕ ਡਾਊਨ ਕਰ ਲਓ, ਫੇਸ ਤੇ ਨਾ ਲਿਆਓ ਯਾਰ।
ਇਹ ਇਹ ਜਿਹੜਾ ਫੈਸਲਾ ਹੈ ਇਹ ਜਨਤਾ ਕਰੇਗੀ। ਮੈਨੂੰ ਪੰਦਰਾਂ ਮਿੰਟ ਪਹਿਲੇ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾਂ ਤੋਂ ਬਾਅਦ ਚੱਕ ਕੇ ਲੈ ਜਾਂਗੇ, ਚੱਕ ਕੇ। ਆਡੀਓ ਵੀ ਹੈ ਮੇਰੇ ਕੋਲ।
ਸੁਣਾ ਦਿਓ, ਸੁਣਾ ਦਿਓ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਲੈ ਜਾ।
ਨਜਾਇਜ਼ ਕਲੋਨੀਆਂ ਕੱਟਣ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਹੇ ਆ। ਪੰਦਰਾਂ ਮਿੰਟ ਪਹਿਲੇ ਫੋਨ ਆਇਆ, ਪਤਾ ਨਹੀਂ ਕੌਣ ਹੈ, ਕਹਿੰਦਾ ਤੈਨੂੰ ਜ਼ਮੀਨ ਤੇ ਬਿਠਾਵਾਂਗੇ, ਤੈਨੂੰ ਗਾਲਾਂ ਕੱਢ ਰਿਹਾ। ਮੈਂ ਕਿਸ ਮੋੜ ਤੇ ਜੀਵਾਂ? ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ। ਇਹ ਜਿਹੜੀ ਕਾਲ ਹੈ ਮੈਨੂੰ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਆਈ ਹੈ।
ਤੁਹਾਨੂੰ ਥੋੜੇ ਦਿਨ ਪਹਿਲਾਂ ਵੀ ਕਾਲ ਰਿਕਾਰਡਿੰਗ ਦੀ ਤੁਸੀਂ ਚਰਚਾ ਕੀਤੀ ਸੀ, ਉਹਦੇ ਨਾਲ ਰਿਲੇਟਡ ਤਾਂ ਨਹੀਂ ਇਹ?
ਸਤਾਨਵੇਂ ਅੱਠ ਸੌ ਪੰਦਰਾਂ ਚੌਦਾਂ ਸੱਤ ਸੌ ਬੱਤੀ, ਇਸ ਸਤਾਨਵੇਂ ਅੱਠ ਸੌ ਪੰਦਰਾਂ ਚੌਦਾਂ ਸੱਤ ਸੌ ਬੱਤੀ, ਇਹ ਅੱਠ ਵੱਜ ਕੇ ਪੰਜ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਹੁਣ ਹੀ ਪੰਦਰਾਂ ਮਿੰਟ
ਸ਼ੀਤਲ, ਫੋਨ ਕਿਦੋਂ ਆਇਆ? ਫੋਨ ਅੱਜ ਹੀ ਆਇਆ ਵਾ?
ਸ਼ੀਤਲ ਸਾਹਮਣੇ ਥੋੜੇ ਦਿਨ ਪਹਿਲਾਂ ਜਿਹੜੀ ਕਾਲ ਰਿਕਾਰਡਿੰਗ ਦੀ ਚਰਚਾ ਹੋਈ ਸੀ, ਉਹਨਾਂ ਨਾਲ ਰਿਲੇਟਡ ਤਾਂ ਨਹੀਂ ਲੱਗਦੀ?
ਪਹਿਲੇ। ਅੱਜ ਲੋਕਾਂ ਨੂੰ ਅੱਜ ਲੋਕਾਂ ਨੂੰ ਰਿਕਾਰਡਿੰਗ ਲੈਣੀ ਹੈ।
ਹੂੰ
ਅੱਜ ਲੋਕਤੰਤਰ ਦਾ ਮਤਦਾਨ ਦਾ ਦਿਨ ਹੈ।
ਹੂੰ
ਸ਼ੀਤਲ, ਸ਼ੀਤਲ, ਇਲੈਕਸ਼ਨ ਕਮਿਸ਼ਨ, ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਆ?
ਸਾਰੇ ਸੁੱਤੇ ਪਏ ਆ, ਸਾਰੇ ਅੱਜ ਸਰਕਾਰ ਦੀ ਕਠਪੁਤਲੀ ਬਣੇ ਆ।
ਹਾਂ ਹਾਂ,
ਮੈਂ ਤੁਹਾਡੇ ਕੋਲ ਇਹੀ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ। ਸ਼ਾਇਦ ਮੇਰਾ ਪਰਿਵਾਰ ਮੇਰਾ ਮੇਰਾ ਪਰਿਵਾਰ ਮੇਰੇ ਹਾਲਾਤ ਬੜੇ ਬੁਰੇ ਆ, ਮੇਰਾ ਪਰਿਵਾਰ ਸੇਫ ਨਹੀਂ ਲੱਗਦਾ ਮੈਨੂੰ।
ਹੁਣ ਹੀ ਵੀਡੀਓ ਵਾਇਰਲ ਸੀਗੀ ਕਿ ਬੰਦੇ ਤੁਸੀਂ ਫੜੇ ਆਮ ਆਦਮੀ ਪਾਰਟੀ ਦੇ, ਪਤਾ ਲੱਗਾ ਕੌਣ ਆ ਉਹ?
ਮੇਰੇ ਕੋਲ ਸਿਰਫ ਤੇ ਸਿਰਫ ਮੇਰੇ ਲੋਕ ਹੈ, ਤੁਸੀਂ ਲੋਕ ਹੋ, ਬਾਕੀ ਮੇਰੇ ਹਾਲਾਤ ਬਹੁਤ ਬੁਰੇ ਆ। ਮੈਨੂੰ ਲੱਗਦਾ ਕਿ ਇਹ ਲੋਕ ਮੇਰਾ ਸ਼ਾਮ ਤੱਕ ਕਤਲ ਕਰ ਦੇਣਗੇ। ਜਿੱਦਾਂ ਧਮਕੀਆਂ ਆ ਰਹੀਆਂ, ਇਹ ਲੋਕ ਮੇਰਾ ਸ਼ਾਮ ਤੱਕ ਮਰਡਰ ਕਰ ਦੇਣਗੇ। ਇਹ ਤੁਹਾਡੇ ਸਾਹਮਣੇ ਹੈ ਕਿ ਕੌਣ, ਕਿੱਥੇ ਗਈ ਪੁਲਿਸ, ਕਿੱਥੇ ਗਏ ਲੋਕ? ਮੈਨੂੰ ਪੰਦਰਾਂ ਮਿੰਟ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ, ਕੈਂਡੀਡੇਟ ਨੂੰ ਧਮਕੀਆਂ ਦੇ ਰਹੇ ਆ ਕਿ ਗੋਲੀਆਂ ਮਾਰ ਦਿਆਂਗੇ। ਕਿੱਥੇ ਕਿੱਥੇ ਸਰਕਾਰ? ਮੈਂ ਜ਼ਿੰਦਗੀ 'ਚ ਇੰਨੀ ਗੰਦੀ ਰਾਜਨੀਤੀ ਕਦੀ ਨਹੀਂ ਦੇਖੀ ਸੀ, ਇੰਨੀ ਗੰਦੀ ਰਾਜਨੀਤੀ ਲੋਕਤੰਤਰ ਦੇ ਵਿੱਚ। ਲੋਕਾਂ ਨੂੰ ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਸੀ। ਅੱਜ ਗੁੰਡੇ ਲੈ ਕੇ, ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ ਸੀ। ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਐਕਸ ਐਮ ਐਲ ਏ ਆ ਮੈਂ, ਮੇਰੀ ਵੀ ਕੋਈ ਵੈਲਿਊ ਹੈ, ਮੈਂ ਵੀ ਆਪਣੇ ਲੋਕਾਂ ਨੂੰ ਜਵਾਬਦੇਹੀ ਹੈ। ਪੌਣੇ ਦੋ ਲੱਖ ਵੋਟਰ ਹੈ, ਸਾਢੇ ਪੰਜ ਲੱਖ ਲੋਕ ਹੈ। ਅੱਜ ਇਹ ਲੋਕ ਮੈਨੂੰ ਫੋਨ ਕਰਾ ਕੇ ਧਮਕੀਆਂ ਦੇ ਰਹੇ ਆ ਕਿ ਮੈਂ ਬੈਕਫੁੱਟ ਤੇ ਚਲਾ ਜਾਵਾਂ। ਮੇਰੀ ਲਾਸ਼ ਜਾਏਗੀ ਪਰ ਮੈਂ ਬੈਕਫੁੱਟ ਤੇ ਨਹੀਂ ਜਾਊਂਗਾ। ਮੈਂ ਆਪਣੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਇਹ ਇਨਸਾਫ ਦੀ ਲੜਾਈ ਹੈ। ਜਿੰਨੂੰ ਮਰਜ਼ੀ ਵੋਟ ਦਿਓ, ਪਰ ਵੋਟ ਪੰਜ ਨੂੰ ਜਾਈਓ। ਇਹ ਲੋਕਾਂ ਕੋਲੋਂ ਡਰਿਓ ਨਾ। ਇਹਨਾਂ ਦੇ ਜਿਹੜੇ ਸੂਟ, ਰਾਸ਼ਨ, ਸ਼ਰਾਬ ਦੀ ਬੋਤਲ ਮੇਰੇ ਜਲੰਧਰ ਵੈਸਟ ਨੂੰ ਨਹੀਂ ਖਰੀਦ ਸਕਦੇ।
ਨਹੀਂ, ਕਾਹਦੇ ਗੱਲੋਂ ਤੁਹਾਨੂੰ ਖਤਰਾ ਕੀ ਹੋ ਗਿਆ?
ਤੁਹਾਡੇ ਸਾਹਮਣੇ ਲੋਕ ਫੋਨ ਕਰ ਰਹੇ ਆ, ਲੋਕ ਫੋਨ ਕਰਕੇ ਧਮਕੀਆਂ ਦੇ ਰਹੇ ਆ।
ਤੁਸੀਂ ਤੁਸੀਂ ਇੱਕ ਆਡੀਓ ਸੁਣਾਉਂਦੇ ਪਏ ਸੀ, ਆਡੀਓ ਵੀ ਦੱਸਿਓ ਜਰਾ।
ਮੈਨੂੰ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਫੋਨ ਆਇਆ, ਧਮਕੀ ਦਿੱਤੀ ਹੈ, ਠੀਕ ਹੈ, ਕਿ ਆਪਣੇ ਘਰ ਬਹਿ ਜਾ, ਜੇ ਤੂੰ ਕਿਤੇ ਬੂਥਾਂ ਤੇ ਗਿਆ ਤੈਨੂੰ ਗੋਲੀਆਂ ਮਾਰਾਂਗੇ, ਤੇਰਾ ਪਰਿਵਾਰ ਮਾਰ ਦਿਆਂਗੇ। ਦੁਬਾਰਾ ਫੇਰ ਫੋਨ ਆ ਰਿਹਾ।
ਨਹੀਂ, ਕੀ ਇਹਦੇ ਬਾਰੇ ਤੁਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਨਹੀਂ ਦਿੱਤੀ ਕੋਈ? ਕਿਤੇ ਸ਼ਿਕਾਇਤ
ਕੋਈ ਸੁਣ ਨਹੀਂ ਰਿਹਾ ਮੇਰੀ, ਕੋਈ ਸੁਣ ਨਹੀਂ ਰਿਹਾ ਮੇਰੀ, ਕੋਈ ਨਹੀਂ ਮੇਰੀ ਸੁਣ ਰਿਹਾ, ਕੋਈ ਨਹੀਂ ਮੇਰੀ ਸੁਣ ਰਿਹਾ।
ਇਹ ਅਵਸਥਾ ਤੁਸੀਂ ਫਿਲਹਾਲ ਤੁਹਾਨੂੰ ਰੋਣਾ ਆ ਰਿਹਾ ਹੈ।
ਬਹੁਤ ਬਹੁਤ ਅੱਜ ਹਾਲਾਤ ਖਰਾਬ ਆ ਭਾਜੀ। ਮੇਰਾ ਪਰਿਵਾਰ ਸੇਫ ਨਹੀਂ ਹੈ। ਅੱਜ ਮੇਰੇ ਪਰਿਵਾਰ ਨੂੰ ਖਤਰਾ ਹੈ। ਇੱਕ ਵੋਟ ਦੇ ਖਾਤਰ ਅੱਜ ਮੈਨੂੰ ਨੀਚਾ ਦਿਖਾਉਣ ਦੇ ਲਈ, ਇੱਕ ਵੋਟ ਦੇ ਖਾਤਰ ਕੋਈ ਵਿਕਾਊ ਨਹੀਂ ਹੈ।
ਕਿਹਾ ਕਿਹਾ ਕੀ ਆ ਉਹਨਾਂ ਕਿਹਾ ਕੀ ਆ ਉਹਨਾਂ ਨੇ?
ਆਪਣੇ ਪਰਿਵਾਰ ਦੇ ਨਾਲ ਵੋਟ ਪਾਣ ਆਏ ਨੇ।
ਬਹੁਤ ਗੰਦੀ ਲੈਂਗੁਏਜ ਬੋਲ ਰਹੇ, ਮੈਂ ਸੁਣਾ ਨਹੀਂ ਸਕਦਾ ਇੱਥੇ।
ਸ਼ੀਤਲ ਦੇ ਨਾਲ ਗੱਲ ਕਰ ਲੈਂਦੇ ਹਾਂ।
ਸ਼ੀਤਲ, ਤੁਸੀਂ ਇੱਕ ਗੱਲ ਕਹਿ
ਸ਼ੀਤਲ ਜੀ, ਕੀ ਕਹਿਣਾ ਚਾਹੁੰਦੇ ਹੋ? ਆਖਰ ਤੁਹਾਡੇ ਆਪਣੇ ਪਰਿਵਾਰ ਦੇ ਨਾਲ ਤੁਸੀਂ ਵੋਟ ਪਾਣ ਆਏ ਹੋ ਔਰ ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਸੇਫ ਫੀਲ ਨਹੀਂ ਕਰ ਰਿਹਾ।
ਮੈਂ ਬਿਲਕੁਲ ਸੇਫ ਨਹੀਂ ਹਾਂ ਭਾਜੀ।
ਮੈਨੂੰ ਮੇਰੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਮੇਰੇ ਲੋਕਾਂ ਨੂੰ ਡਰਾਇਆ ਜਾ ਰਿਹਾ। ਜਿਹੜੇ ਬਾਹਰੀ ਲੋਕ ਹੈ, ਉਹ ਮੈਂ ਪਲੀਜ਼ ਉਹਨਾਂ ਅੱਗੇ ਰਿਕਵੈਸਟ ਕਰ ਰਿਹਾ, ਚਲੇ ਜਾਓ, ਮੇਰੇ ਲੋਕਾਂ ਨੂੰ ਨਾ ਡਰਾਓ। ਲੋਕ ਮੇਰੇ ਵਿਕਣ ਵਾਲੇ ਨਹੀਂ ਹੈ। ਕੋਈ ਸੂਟ ਲੈ ਕੇ, ਕੋਈ ਸ਼ਰਾਬ ਲੈ ਕੇ, ਕੋਈ ਰਾਸ਼ਨ ਲੈ ਕੇ ਨਹੀਂ ਵਿਕੇਗਾ। ਅੱਜ ਦੋ ਸੌ ਰੁਪਏ ਦਾ ਰਾਸ਼ਨ, ਇੱਕ ਛੋਟਾ ਜਿਹਾ ਲਿਫਾਫਾ, ਅੱਜ ਇੱਕ ਬੰਦੇ ਦੀ ਦੋ ਸੌ ਰੁਪਏ ਦੀ ਕੀਮਤ ਹੈ। ਭਗਵੰਤ ਮਾਨ ਜੀ, ਕਿ ਬੁੱਧੀ ਭ੍ਰਿਸ਼ਟ ਹੋ ਗਈ ਸਰਕਾਰ ਦੀ? ਅੱਜ ਮੇਰੇ ਲੋਕਾਂ ਦੀ ਦੋ ਸੌ ਰੁਪਏ ਕੀਮਤ ਹੈ।
ਤੁਸੀਂ ਡਰਾ ਕੌਣ ਰਿਹਾ ਤੁਹਾਨੂੰ? ਧਮਕੀਆਂ ਕੌਣ ਦੇ ਰਿਹਾ?
ਸਰਕਾਰ ਸਰਕਾਰ ਡਰਾ ਰਹੀ, ਸਰਕਾਰ ਸਰਕਾਰ ਡਰਾ ਰਹੀ ਹੈ।
ਅੱਛਾ, ਪਹਿਲਾਂ ਤੁਸੀਂ ਇੱਕ ਕਾਫੀ ਕੱਲ ਜਿਹੜਾ ਹੰਗਾਮਾ ਵੀ ਹੋਇਆ, ਤੁਸੀਂ ਕਈ ਚੀਜ਼ਾਂ ਫੜੀਆਂ ਵੀ, ਪਰ
ਸਾਰੇ ਬੰਦੇ ਛੱਡਤੇ, ਸਾਰੇ ਛੱਡਤੇ ਬੰਦੇ ਜਿਹੜੇ ਬੰਦੇ ਫੜੇ ਰਾਸ਼ਨ ਦੇ ਲਈ। ਕੱਲ ਪਾਇਲਟਾਂ ਫੜੀਆਂ, ਕੱਲ ਪਾਇਲਟਾਂ ਰਾਸ਼ਨ ਵੰਡ ਰਹੀਆਂ ਸੀ, ਸਾਰੇ ਛੱਡਤੇ ਪੁਲਿਸ ਨੇ।
ਸਵੇਰੇ ਕੀ ਗੱਲ ਹੋਈ ਸੀਗੀ? ਸਵੇਰੇ ਕਿਹਨੂੰ ਫੜਿਆ ਤੁਸੀਂ?
ਸਵੇਰੇ ਬਾਹਰ ਦੇ ਲੋਕ ਆ ਗਏ, ਬੂਥਾਂ ਦੇ ਲੋਕਾਂ ਨੂੰ ਡਰਾ ਰਹੇ ਆ, ਕਹਿ ਰਹੇ ਕਿ ਅਗਰ ਜਾ ਕੇ ਤੁਸੀਂ ਝਾੜੂ ਦਾ ਬਟਨ ਨਹੀਂ ਦਬਾਇਆ ਤੇ ਤੁਹਾਡੇ ਘਰਾਂ 'ਚ ਪਰਚੇ ਪਾ ਦਿਆਂਗੇ। ਕੋਈ ਲੇਡੀਜ਼ ਲੰਘ ਰਹੀ ਸੀ, ਉਹਨਾਂ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ। ਇਸ ਕਰਕੇ ਲੋਕਾਂ ਨੂੰ ਅਗਰ ਕੋਈ ਗਲਤੀ ਨਾਲ ਕਹਿ ਦਿੰਦਾ ਕਿ ਬੀਜੇਪੀ ਦੇ ਪੋਲਿੰਗ ਸਟੇਸ਼ਨ ਜਾ ਕੇ ਵੋਟ ਲੈਂਦਾ, ਜਦੋਂ ਵੋਟ ਲੈ ਕੇ ਅੱਗੇ ਜਾਂਦਾ, ਉਹਨੂੰ ਨਾਲ ਹੀ ਕਹਿੰਦਾ, ਇਹ ਜਿੱਥੋਂ ਪਰਚੀ ਲਈ ਉੱਥੇ ਵੋਟ ਨਹੀਂ ਪਾਣੀ, ਜੇ ਵੋਟ ਤੂੰ ਉੱਥੇ ਪਾਈ ਤੈਨੂੰ ਉੱਥੋਂ ਚੱਕ ਕੇ ਲੈ ਜਾਵਾਂਗੇ ਬੂਥੋਂ।
ਤੁਸੀਂ ਦੇਖਿਆ ਇਦਾਂ ਦੇ ਮਾਮਲੇ?
ਤੁਸੀਂ ਕੰਪਲੇਂਟ
ਮੈਂ ਮੈਂ ਖੁਦ ਫੜਿਆ ਜਾ ਕੇ।
ਦੇਖੋ, ਕੰਪਲੇਂਟ ਕੀਤੀ ਸਵੇਰੇ?
ਮੈਂ ਕੋਈ ਕੋਈ ਕਾਰਵਾਈ ਨਹੀਂ ਹੋਣੀ ਬ੍ਰਦਰ, ਕੋਈ ਕਾਰਵਾਈ ਨਹੀਂ ਹੋਣੀ, ਕੋਈ ਨਹੀਂ ਸੁਣ ਰਿਹਾ ਮੇਰੀ।
ਅੱਛਾ, ਕੰਪਲੇਂਟ ਕੀਤੀ ਤੁਸੀਂ ਸ਼ੀਤਲ ਜੀ? ਇਲੈਕਸ਼ਨ ਕਮਿਸ਼ਨ ਤਾਂ ਕਹਿ ਰਿਹਾ ਕਿ ਹਰੇਕ ਤਰੀਕੇ ਦੀ ਕਾਰਵਾਈ ਹੋ ਰਹੀ ਹੈ।
ਇਲੈਕਸ਼ਨ ਨਹੀਂ ਸੁਣ ਰਿਹਾ, ਇਲੈਕਸ਼ਨ ਕਮਿਸ਼ਨ ਨਹੀਂ ਸੁਣ ਰਿਹਾ ਮੇਰੀ, ਪੁਲਿਸ ਨਹੀਂ ਸੁਣ ਰਹੀ।
ਤੇ ਸ਼ੀਤਲ ਜੀ, ਰਾਸ਼ਨ ਵੰਡ ਕੌਣ ਰਿਹਾ ਜੀ?
ਸਰਕਾਰ ਸਰਕਾਰ ਬਣ ਰਹੀ, ਸਰਕਾਰ ਦਾ ਰਾਸ਼ਨ ਫੜਿਆ, ਆਮ ਆਦਮੀ ਪਾਰਟੀ ਸਰਕਾਰ ਬਣ ਰਹੀ ਹੈ। ਅੱਜ ਲੋਕਾਂ ਦੀ ਦੋ ਸੌ ਰੁਪਏ ਕੀਮਤ ਲਗਾ ਰਹੀ, ਦੋ ਸੌ ਰੁਪਏ ਕੀਮਤ। ਮੇਰੇ ਲੋਕ ਵਿਕਣ ਵਾਲੇ ਨਹੀਂ ਮੇਰੇ ਲੋਕ।
ਤੁਹਾਨੂੰ ਫੋਨ ਕੌਣ ਕਰ ਰਿਹਾ? ਧਮ
ਇਹ ਜਾਂਚ ਦਾ ਵਿਸ਼ੇ ਆ। ਜਿਹੜੇ ਲੋਕਾਂ ਨੇ ਫੋਨ ਕੀਤਾ, ਉਹ ਬਖਸ਼ੇ ਨਹੀਂ ਜਾਣਗੇ। ਅਗਰ ਮਾਰਨਾ ਮੈਨੂੰ ਸਿੱਧਾ ਕੇ ਮਾਰਨ, ਮਾਰਨ ਗੋਲੀ ਮੈਨੂੰ, ਮੈਂ ਖਾਣ ਨੂੰ ਤਿਆਰ ਹਾਂ, ਪਰ ਫੋਨਾਂ ਧਮਕੀਆਂ।
ਤੁਸੀਂ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸ਼ਾਮ ਤੱਕ ਕੋਈ ਪਤਾ ਨਹੀਂ ਤੁਹਾਡਾ ਕੀ ਹਾਲ ਹੋ।
ਉਹ ਕਹਿ ਰਿਹਾ ਉਹ ਕਹਿ ਰਿਹਾ ਫੋਨ ਤੇ ਕਹਿ ਰਿਹਾ ਕਿ ਤੈਨੂੰ ਗੋਲੀ, ਤੇਰੇ ਪਰਿਵਾਰ ਨੂੰ ਤੈਨੂੰ ਸ਼ਾਮ ਮਾਰ ਦਿਆਂਗੇ, ਜੇ ਬਚ ਗਿਆ ਦੋ ਦਿਨਾਂ ਬਾਅਦ ਤੈਨੂੰ ਜ਼ਮੀਨ 'ਚ ਘੜੀਸਾਂਗੇ। ਉਹ ਕੋਈ ਗੰਦੀ ਲੈਂਗੁਏਜ ਬੋਲ ਰਿਹਾ। ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰ ਰਿਹਾ ਕਿ ਐਡੀ ਨਹੇਰੀ ਦੇ ਵਿੱਚ, ਐਡੇ ਤੂਫਾਨ ਦੇ ਵਿੱਚ,
ਭਾਜੀ, ਨੀਚੇ ਹੀ ਕੀਤੇ ਤੁਸੀਂ ਹੱਥ ਯਾਰ, ਇੱਧਰ ਆ ਜਾ ਮੇਰਾ ਵੀਰ, ਤੂੰ ਸਾਈਡ ਤੇ ਆ ਜਾ ਯਾਰ, ਛੋੜ ਦੇ ਇਹਨੂੰ।
ਇਹ ਐਡੇ ਤੂਫਾਨ ਦੇ ਵਿੱਚ ਅੱਜ ਲੋਕ ਨਰਿੰਨੇ ਕਰਨ ਜਾ ਰਹੇ ਆ। ਐਡਾ ਤੂਫਾਨ ਜਿੱਥੇ ਗੁੰਡੇ, ਬਦਮਾਸ਼, ਅੱਜ ਕੁਰਖੇ ਜਿਹੜੇ ਲੋਕ ਅੱਜ ਕੋਈ ਬਠਿੰਡੇ, ਕੋਈ ਮੋਗੇ, ਕੋਈ ਲੁਧਿਆਣਾ, ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਵੈਸਟ ਨੂੰ ਘੇਰਿਆ ਪਿਆ, ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ। ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਦਿਖ ਰਹੀ ਹੈ, ਪਰ ਮੇਰੇ ਲੋਕ ਬਕਾਊ ਨਹੀਂ ਹੈ। ਮੇਰੇ ਲੋਕ ਦੋ ਸੌ ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸੂਟ ਤੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ। ਜਲੰਧਰ ਵੈਸਟ ਦੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ, ਉਹ ਕਰੋੜਾਂ ਅਰਬਾਂ ਰੁਪਈਏ ਹੈ। ਅੱਜ ਬੜਾ ਮਨ ਦੁਖੀ ਹੈ ਕਿ ਜਿਸ ਟਾਈਮ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਹੈ, ਤੁਸੀਂ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ, ਸਾਰੇ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ। ਕੱਲ ਕਿੰਨੇ ਬੰਦੇ ਫੜਾਏ ਆ, ਕਿੰਨੇ ਰਾਸ਼ਨ ਫੜਾਇਆ, ਸਾਰਿਆਂ ਨੂੰ ਪੁਲਿਸ ਨੇ ਛੱਡ ਦਿੱਤਾ, ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ। ਪੰਜ ਹਜ਼ਾਰ ਪੈਕਟ ਕੱਲ ਰਾਸ਼ਨ ਦਾ ਫੜਿਆ, ਪੱਚੀ ਸੌ ਕੱਲ ਸੂਟ ਫੜਿਆ।
ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ, ਉਹ ਕਿਸ ਮੂੰਹ ਨਾਲ ਵੋਟ ਮੰਗ ਰਹੇ ਆ? ਸ਼ਰਮ ਚਾਹੀਦੀ ਹੈ। ਮੈਂ ਇਹੀ ਕਵਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ, ਮੇਰੇ ਕੋਲ ਸ਼ਰਾਬ ਵੀ ਨਹੀਂ ਸੀ, ਮੇਰੇ ਕੋਲ ਸੂਟ ਵੀ ਨਹੀਂ ਸੀ, ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵੈਸਟ ਤੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ। ਸ਼ਾਇਦ ਮੈਂ ਵੀ ਆਪਣੇ ਆਪ 'ਚ ਡਾਵਾਂਡੋਲ 'ਚ ਕਿਤੇ ਬੈਕਫੁੱਟ ਤੇ ਚਲਾ ਜਾਂਦਾ, ਕਿਉਂਕਿ ਮੈਨੂੰ ਡਰ ਬਹੁਤ। ਅੱਜ ਮੈਨੂੰ ਧਮਕੀਆਂ ਆ ਰਹੀਆਂ, ਲੋਕ ਮਾਰਨ ਦੀ ਧਮਕੀਆਂ ਦੇ ਰਹੇ ਆ, ਮੇਰੇ ਫੋਨਾਂ ਤੇ ਫੋਨ ਕਰ ਰਹੇ ਆ। ਮੇਰਾ ਫੋਨ ਦਈਓ, ਫੋਨ। ਇਹ ਦੇਖੋ ਕਿੱਦਾਂ ਦੇ ਹਾਲਾਤ ਬਣੇ ਆ।
ਮਾਈਕ ਡਾਊਨ ਕਰ ਲਓ, ਫੇਸ ਤੇ ਨਾ ਲਿਆਓ ਯਾਰ।
ਇਹ ਇਹ ਜਿਹੜਾ ਫੈਸਲਾ ਹੈ, ਇਹ ਜਨਤਾ ਕਰੇਗੀ।
ਮਾਈਕ ਡਾਊਨ ਰੱਖੋ ਨਾ।
ਮੈਨੂੰ ਪੰਦਰਾਂ ਮਿੰਟ ਪਹਿਲੇ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾਂ ਤੋਂ ਬਾਅਦ ਚੱਕ ਕੇ ਲੈ ਜਾਵਾਂਗੇ, ਚੱਕ ਕੇ। ਆਡੀਓ ਵੀ ਹੈ ਮੇਰੇ ਕੋਲ।
ਆਡੀਓ ਚਲਾ ਦਿਓ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਲੈ ਜਾ। ਨਜਾਇਜ਼ ਕਲੋਨੀਆਂ ਕੱਟਣ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਹੇ ਆ। ਪੰਦਰਾਂ ਮਿੰਟ ਪਹਿਲੇ ਫੋਨ ਆਇਆ, ਪਤਾ ਨਹੀਂ ਕੌਣ ਹੈ, ਕਹਿੰਦਾ ਤੈਨੂੰ ਜ਼ਮੀਨ ਤੇ ਬਿਠਾਵਾਂਗੇ ਤੈਨੂੰ, ਗਾਲਾਂ ਕੱਢ ਰਿਹਾ।
ਡਾਊਨ ਕਰ।
ਮੈਂ ਕਿਸ ਮੋੜ ਤੇ ਜੀਵਾਂ? ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ। ਇਹ ਜਿਹੜੀ ਕਾਲ ਹੈ, ਮੈਨੂੰ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਆਈ ਹੈ।
ਤੁਹਾਨੂੰ ਥੋੜੇ ਦਿਨ ਪਹਿਲਾਂ ਵੀ ਕਾਲ ਰਿਕਾਰਡਿੰਗ ਦੀ ਤੁਸੀਂ ਚਰਚਾ ਕੀਤੀ ਸੀ, ਉਹਦੇ ਨਾਲ ਰਿਲੇਟਡ ਤਾਂ ਨਹੀਂ ਇਹ?
ਸਤਾਨਵੇਂ ਅੱਠ ਸੌ ਪੰਦਰਾਂ ਚੌਦਾਂ ਸੱਤ ਸੌ ਬੱਤੀ, ਇਹ ਸਤਾਨਵੇਂ ਅੱਠ ਸੌ ਪੰਦਰਾਂ ਚੌਦਾਂ ਸੱਤ ਸੌ ਬੱਤੀ।
ਸ਼ੀਤਲ, ਫੋਨ ਕਿਦੋਂ ਆਇਆ? ਫੋਨ
ਇਹ ਅੱਠ ਵੱਜ ਕੇ ਪੰਜ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਹੁਣੇ ਪੰਦਰਾਂ ਮਿੰਟ ਪਹਿਲੇ।
ਅੱਜ ਹੀ ਆਇਆ ਵਾ।
ਥੋੜੇ ਦਿਨ ਪਹਿਲਾਂ ਜਿਹੜੀ ਕਾਲ ਰਿਕਾਰਡਿੰਗ ਦੀ ਚਰਚਾ ਹੋਈ ਸੀ, ਉਹਨਾਂ ਰਿਲੇਟਡ ਤਾਂ ਨਹੀਂ ਲੱਗਦੀ?
ਅੱਜ ਲੋਕਾਂ ਨੂੰ ਅੱਜ ਲੋਕਾਂ ਨੂੰ ਰਿਕਾਰਡਿੰਗ ਲੈਣੀ ਹੈ।
ਹੂੰ
ਅੱਜ ਲੋਕਤੰਤਰ ਦਾ ਮਤਦਾਨ ਦਾ ਦਿਨ ਹੈ।
ਹੂੰ
ਸ਼ੀਤਲ, ਸ਼ੀਤਲ, ਇਲੈਕਸ਼ਨ ਕਮਿਸ਼ਨ, ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਆ?
ਸਾਰੇ ਸੁੱਤੇ ਪਏ ਆ, ਸਾਰੇ ਅੱਜ ਸਰਕਾਰ ਦੀ ਕਠਪੁਤਲੀ ਬਣੇ ਆ। ਮੈਂ ਤੁਹਾਡੇ ਕੋਲ ਇਹੀ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ। ਸ਼ਾਇਦ ਮੇਰਾ ਪਰਿਵਾਰ ਮੇਰਾ ਮੇਰਾ ਪਰਿਵਾਰ, ਮੇਰੇ ਹਾਲਾਤ ਬੜੇ ਬੁਰੇ ਆ, ਮੇਰਾ ਪਰਿਵਾਰ ਸੇਫ ਨਹੀਂ ਲੱਗਦਾ ਮੈਨੂੰ।
ਹੁਣ ਹੀ ਵੀਡੀਓ ਵਾਇਰਲ ਸੀਗੀ ਕਿ ਬੰਦੇ ਤੁਸੀਂ ਫੜੇ ਆਮ ਆਦਮੀ ਪਾਰਟੀ ਦੇ, ਪਤਾ ਲੱਗਾ ਕੌਣ ਆ ਉਹ?
ਮੇਰੇ ਕੋਲ ਸਿਰਫ ਤੇ ਸਿਰਫ ਮੇਰੇ ਲੋਕ ਹੈ, ਤੁਸੀਂ ਲੋਕ ਹੋ, ਬਾਕੀ ਮੇਰੇ ਹਾਲਾਤ ਬਹੁਤ ਬੁਰੇ ਆ। ਮੈਨੂੰ ਲੱਗਦਾ ਕਿ ਇਹ ਲੋਕ ਮੇਰਾ ਸ਼ਾਮ ਤੱਕ ਕਤਲ ਕਰ ਦੇਣਗੇ। ਜਿੱਦਾਂ ਧਮਕੀਆਂ ਆ ਰਹੀਆਂ, ਇਹ ਲੋਕ ਮੇਰਾ ਸ਼ਾਮ ਤੱਕ ਮਰਡਰ ਕਰ ਦੇਣਗੇ। ਇਹ ਤੁਹਾਡੇ ਸਾਹਮਣੇ ਹੈ ਕਿ ਕੌਣ, ਕਿੱਥੇ ਗਈ ਪੁਲਿਸ, ਕਿੱਥੇ ਗਏ ਲੋਕ? ਮੈਨੂੰ ਪੰਦਰਾਂ ਮਿੰਟ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ, ਕੈਂਡੀਡੇਟ ਨੂੰ ਧਮਕੀਆਂ ਦੇ ਰਹੇ ਆ ਕਿ ਗੋਲੀਆਂ ਮਾਰ ਦਿਆਂਗੇ। ਕਿੱਥੇ ਕਿੱਥੇ ਸਰਕਾਰ?
Subscribe to One India channel and never miss an update.